ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਨੀਲੇ ਦਿਆ ਸਵਾਰਾ, ਮਿਹਰ ਕਰੀਂ, ਇੱਕ ਬਜ਼ੁਰਗ ਪੇਂਡੂ ਬੋਲਿਆ। ਪਲਾਂ ਵਿੱਚ ਹੀ ਮੀਰ ਮਨੂੰ ਸੂਹੀਆਂ ਵੱਲੋਂ ਦੱਸੀ ਠਾਹਰ 'ਤੇ ਪੁੱਜ ਗਿਆ। ਤੁਹਾਡੀ ਮੌਤ ਤੁਹਾਨੂੰ ਖਿੱਚ ਕੇ ਇਸ ਕਮਾਦ ਵਿੱਚ ਲੈ ਆਈ ਹੈ। ਜਾਂ ਤਾਂ ਆਪੇ ਬਾਹਰ ਆ ਜਾਓ, ਨਹੀਂ ਤਾਂ ਸਾਡੇ ਜਰਵਾਣੇ ਲੜਾਕੇ ਘੋੜਿਆਂ ਦੇ ਪੌੜਾਂ ਹੇਠ ਕੁਚਲੇ ਜਾਣ ਲਈ ਤਿਆਰ ਰਹੋ। ਬਾਹਰ ਨਿਕਲੋ ਤੇ ਦੇਖੋ, ਤੁਹਾਡਾ ਕਾਲ ਮੀਰ ਮਨੂੰ ਕਿਵੇਂ ਤੁਹਾਡੀ ਮੌਤ ਬਣ ਕੇ ਸਾਹਮਣੇ ਖਲੋਤਾ ਹੈ। ਮੈਨੂੰ ਤਾਂ ਅੱਲਾਹ ਨੇ ਭੇਜਿਆ ਹੀ ਸ਼ਾਇਦ ਤੁਹਾਡੇ ਮੁਕੰਮਲ ਖਾਤਮੇ। ਅਜੇ ਬੋਲ ਮੀਰ ਮਨੂੰ ਦੇ ਮੂੰਹ ਵਿੱਚ ਹੀ ਸਨ ਕਿ ਗੋਲੀਆਂ ਦੀ ਇੱਕ ਸਲਕ ਕਮਾਦ ਵਿੱਚੋਂ ਸ਼ੂਕਦੀ ਹੋਈ ਆਈ ਤੇ ਮੀਰ ਮਨੂੰ ਦੇ ਨਾਲ ਦੇ ਕਈ ਸਵਾਰ ਢੇਰ ਕਰ ਗਈ। ਮੀਰ ਮਨੂੰ ਦਾ ਘੋੜਾ ਗੋਲੀਆਂ ਦੀ ਗਰਜਵੀਂ ਆਵਾਜ਼ ਸੁਣ ਕੇ ਸੀਖ ਪਾਊ ਹੋ ਗਿਆ। ਮੂਹਰਲੀਆਂ ਦੋਵੇਂ ਲੱਤਾਂ ਜਿਉਂ ਹੀ ਮੀਰ ਮਨੂੰ ਦੇ ਘੋੜੇ ਹਵਾ ਵਿੱਚ ਉਤਾਂਹ ਚੁੱਕੀਆਂ ਤਾਂ ਮੀਰ ਮਨੂੰ ਦਾ ਸੰਤੁਲਨ ਵਿਗੜ ਗਿਆ ਤੇ ਉਹ ਘੋੜੇ ਤੋਂ ਹੇਠਾਂ ਡਿੱਗ ਪਿਆ। ਪਰ ਉਸ ਦਾ ਪੈਰ, ਮੀਰ ਮਨੂੰ ਦਾ ਪੈਰ ਘੋੜੇ ਦੀ ਰਕਾਬ ਵਿੱਚ ਫਸ ਗਿਆ। ਡਰਿਆ ਹੋਇਆ ਘੋੜਾ ਬੇਕਾਬੂ ਹੋ ਗਿਆ ਤੇ ਬਹੁਤ ਤੇਜ਼ ਭੱਜਣ ਲੱਗਾ। ਘੋੜੇ ਦੇ ਪਿਛਲੇ ਪੌੜ ਠਾਹ-ਠਾਹ ਕਰਕੇ ਮੀਰ ਮਨੂੰ ਦੇ ਸਿਰ ਵਿੱਚ ਵੱਜ ਰਹੇ ਸਨ। ਜਿਉਂ ਹੀ ਪੌੜ ਸਿਰ ਨਾਲ ਵੱਜਦੇ, ਘੋੜਾ ਡਰ ਨਾਲ ਘਬਰਾ ਕੇ ਹੋਰ ਤੇਜ਼ ਭੱਜਦਾ। ਘੋੜੇ ਦੇ ਪੌੜਾਂ ਨੇ ਮੀਰ ਮਨੂੰ ਦੀ ਖੋਪੜੀ ਪਾੜ ਦਿੱਤੀ। ਉਸ ਦਾ ਸਿਰ ਕਿਸੇ ਬਹੁਤ ਉੱਚੇ ਕੋਠੇ ਤੋਂ ਹੇਠਾਂ ਸਿੱਟੇ ਹਦਵਾਣੇ ਵਰਗਾ ਹੋ ਗਿਆ। ਸੱਚਮੁੱਚ ਹੀ ਬਹੁਤ ਜਰਵਾਣਾ ਤੇ ਲੜਾਕਾ ਘੋੜਾ ਹੈ ਮੀਰ ਮਨੂੰ ਦਾ, ਇੱਕ ਪੇਂਡੂ ਹੱਸਦਾ ਹੋਇਆ ਬੋਲਿਆ। ਹਾਂ ਬਿਲਕੁਲ, ਤੇ ਮੀਰ ਮਨੂੰ ਇਹ ਵੀ ਸਹੀ ਕਹਿੰਦਾ ਸੀ ਕਿ ਮੌਤ ਕਿਸੇ ਨੂੰ ਇੱਥੇ ਕਮਾਦ ਵਿੱਚ ਖਿੱਚ ਲਿਆਈ ਹੈ। ਬਸ, ਉਹ ਸਿੰਘ ਕਹਿ ਗਿਆ। ਅਸਲ ਵਿੱਚ ਉਸ ਦੀ ਆਪਣੀ ਮੌਤ ਉਸ ਨੂੰ ਇੱਥੇ ਖਿੱਚ ਲਿਆਈ ਸੀ, ਪਿੰਡ ਦਾ ਇੱਕ ਹੋਰ ਵਸਨੀਕ ਸੁੱਖ ਦਾ ਸਾਹ ਲੈਂਦਾ ਹੋਇਆ ਬੋਲਿਆ। ਸੂਬੇਦਾਰ ਮੀਰ ਮਨੂੰ ਦੇ ਮਾਰੇ ਜਾਣ ਤੋਂ ਬਾਅਦ ਸਾਰੀ ਮੁਗ਼ਲ ਟੁਕੜੀ ਪੱਤਰੇ ਵਾਚ ਗਈ। ਸਿੰਘ ਬੀਬੀਆਂ ਤੇ ਬਾਲਾਂ ਸਮੇਤ ਕਮਾਦਾਂ ਵਿੱਚੋਂ ਬਾਹਰ ਨਿਕਲੇ। ਸ਼ੁਕਰ ਹੈ ਆਪ ਜੀਆਂ ਦਾ ਸਿੰਘ ਜੀ, ਜ਼ਾਲਮ ਪਾਪੀ ਨੂੰ ਧੁਰ ਦਾ ਰਾਹ ਦਿਖਾ ਦਿੱਤਾ। ਨਹੀਂ ਤਾਂ ਉਸ ਨੇ ਇਹਨਾਂ ਬੀਬੀਆਂ ਬੱਚਿਆਂ ਦੇ ਨਾਲ-ਨਾਲ ਸਾਰੇ ਪਿੰਡ ਉੱਤੇ ਪਤਾ ਨਹੀਂ ਕੈਸਾ ਕਹਿਰ ਵਰਸਾਉਣਾ ਸੀ। ਬਾਹਰ ਨਿਕਲਦੇ ਆ ਰਹੇ ਸਿੰਘਾਂ ਨੂੰ ਦੇਖ ਕੇ ਇੱਕ ਬਜ਼ੁਰਗ ਬੋਲਿਆ। ਸ਼ੁਕਰ ਤਾਂ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦਾ ਹੈ ਬਜ਼ੁਰਗੋ, ਉਸ ਨੂੰ ਆਪਣੇ ਬੱਚਿਆਂ ਬੱਚੀਆਂ ਦਾ ਵੱਧ ਫਿਕਰ ਹੈ, ਇੱਕ ਸਿੰਘ ਨੇ ਜਵਾਬ ਦਿੱਤਾ। ਮੀਰ ਮਨੂੰ ਤਾਂ ਮਾਰਿਆ ਹੀ ਗਿਆ ਹੈ, ਸੋ ਕਿਉਂ ਨਾ ਹੁਣ ਮੁੱਲਾਂਪੁਰ ਅਤੇ ਲਾਹੌਰ ਉੱਤੇ ਹੱਲਾ ਬੋਲ ਕੇ ਬਾਕੀ ਕੈਦ ਬੀਬੀਆਂ ਬੱਚਿਆਂ ਤੇ ਸਿੰਘਾਂ ਨੂੰ ਵੀ ਛੁਡਾਇਆ ਜਾਵੇ।
ਇੱਕ ਸਿੰਘ ਦੀ ਸਲਾਹ ਨੂੰ ਸਭ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ। ਕੁਝ ਹੋਰ ਥਾਈਂ ਸਿੰਘਾਂ ਨੂੰ ਸੁਨੇਹੇ ਭੇਜੇ ਗਏ ਤੇ ਸਿੰਘਾਂ ਦਾ ਇਹ ਜਥਾ ਲਗਭਗ 5-6 ਹਜ਼ਾਰ ਦਾ ਹੋ ਗਿਆ। ਉਹਨਾਂ ਦੋਹੀਂ ਥਾਈਂ ਧਾਵੇ ਕੀਤੇ ਤੇ ਕੈਦ ਕੀਤੇ ਗਏ ਸਿੰਘਾਂ ਨੂੰ ਬੀਬੀਆਂ ਬੱਚਿਆਂ ਸਮੇਤ ਛੁਡਵਾ ਲਿਆ। ਉਹਨਾਂ ਲਾਹੌਰ ਵਿੱਚ ਲੁੱਟ ਵੀ ਕੀਤੀ ਤੇ ਮੁਗਲਾਂ ਦੇ ਤੰਬੂ ਕਨਾਤਾਂ ਪੱਟ ਸੁੱਟੇ। ਇੱਧਰ ਮੀਰ ਮਨੂੰ ਦੇ ਮਾਰੇ ਜਾਣ ਮਗਰੋਂ ਲਾਹੌਰ ਦਰਬਾਰ ਵੀ ਡਾਵਾਂ-ਡੋਲ ਹੋ ਗਿਆ। ਮੀਰ ਮਨੂੰ ਦਾ 4 ਸਾਲ ਦਾ ਪੁੱਤਰ ਚੇਚਕ ਦਾ ਸ਼ਿਕਾਰ ਸੀ ਤੇ ਮੀਰ ਮਨੂੰ ਦੇ ਮਾਰੇ ਜਾਣ ਤੋਂ ਕੁਝ ਚਿਰ ਮਗਰੋਂ ਚਾਲਾ ਪਾ ਗਿਆ। ਉਸ ਦੀ ਬੇਗਮ ਹੁਣ ਲਾਹੌਰ ਦੀ ਸੂਬੇਦਾਰੀ ਆਪਣੇ ਹੱਥ ਵਿੱਚ ਲੈ ਰਹੀ ਸੀ। ਉਸ ਨੇ ਦਿੱਲੀ ਵੱਲ ਸੂਬੇਦਾਰੀ ਲਈ ਲਿਖ ਘੱਲਿਆ ਸੀ। ਸਥਿਤੀ ਵਿਗੜਦੀ ਦੇਖ ਕੇ ਫੌਜਦਾਰਾਂ ਤੇ ਸਿਪਾਹੀਆਂ ਨੇ ਮੀਰ ਮਨੂੰ ਦੀ ਲਾਸ਼ ਕਈ ਦਿਨ ਦਫ਼ਨ ਨਹੀਂ ਕਰਨ ਦਿੱਤੀ। ਉਹ ਰੁਕੀਆਂ ਹੋਈਆਂ ਤਨਖਾਹਾਂ ਦੀ ਮੰਗ ਕਰ ਰਹੇ ਸਨ। ਉਹਨਾਂ ਨੂੰ ਸ਼ੱਕ ਸੀ ਕਿ ਹੁਣ ਲਾਹੌਰ ਦਰਬਾਰ ਵਿੱਚ ਵੱਡੇ ਫੇਰ-ਬਦਲ ਹੋਣਗੇ ਤੇ ਨਵੇਂ ਸੂਬੇਦਾਰ ਤੇ ਨਵਾਬ ਉਹਨਾਂ ਦੀ ਤਲਬ ਮੁੱਕਰ ਜਾਣਗੇ। ਮੀਰ ਮਨੂੰ ਦੀ ਲਾਸ਼ ਵਿੱਚ ਕੀੜੇ ਤੇ ਸੁੰਡ ਪੈ ਗਏ। ਹਾਰ ਕੇ ਉਸ ਦੀ ਬੇਗਮ ਨੇ ਆਪਣੇ ਗਹਿਣੇ ਤੇ ਹੋਰ ਸਮਾਨ ਵੇਚ ਕੇ 3 ਲੱਖ ਇਕੱਠਾ ਕੀਤਾ ਤੇ ਫੌਜ ਨੂੰ ਤਨਖਾਹ ਦਿੱਤੀ। ਇਸ ਤਰ੍ਹਾਂ ਸਿੰਘਾਂ ਸਮੇਤ ਬੀਬੀਆਂ ਅਤੇ ਬੱਚਿਆਂ ਦੇ ਕਹਿਰ ਕਰਨ ਵਾਲਾ ਮੀਰ ਮਨੂੰ ਪੰਥ ਨੂੰ ਖ਼ਤਮ ਕਰਨ ਦੇ ਸੁਪਨੇ ਲੈਂਦਾ ਐਸੀ ਭਿਆਨਕ ਮੌਤ ਮਰਿਆ ਕਿ ਜ਼ਕਰੀਆ ਖਾਨ ਦੀ ਰੂਹ ਵੀ ਕੰਬ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।